ਜਦੋਂ ਕਿਸੇ ਰਾਜੇ ਦੀ ਤਾਜਪੋਸ਼ੀ ਹੁੰਦੀ ਹੈ ਨਾ, ਉਹਨੂੰ ਉਸ ਦਿਨ ਰੱਬ ਭੁੱਲਿਆ ਹੁੰਦਾ ਹੈ। ਉਹ ਆਪਣੇ ਆਪ ਨੂੰ ਸੁਪਰ ਪਾਵਰ ਸਮਝ ਰਿਹਾ ਹੁੰਦਾ ਹੈ। ਆਪਾਂ ਦੇਖਦੇ ਹੀ ਹਾਂ, ਜਦੋਂ ਸਾਡੇ ਇੱਥੇ ਮੰਤਰੀਆਂ ਜਾਂ ਮੁੱਖ ਮੰਤਰੀਆਂ ਦੇ ਸਹੁੰ ਚੱਕ ਸਮਾਗਮ ਹੁੰਦੇ ਆ, ਉਦੋਂ ਕੀ ਹੋਇਆ ਕਰਦਾ ਹੈ। ਪਰ ਤੁਹਾਨੂੰ ਪਤਾ ਹੈ, ਜਦੋਂ ਸ਼ੇਰੇ ਪੰਜਾਬ ਦੀ ਤਾਜਪੋਸ਼ੀ ਹੋਣੀ ਸੀ ਨਾ, ਉਸ ਦਿਨ ਭਰੇ ਇਕੱਠ ਦੇ ਵਿੱਚ ਸ਼ੇਰੇ ਪੰਜਾਬ ਨੇ ਕਿਹਾ ਸੀ ਕਿ ਇਸ ਇਕੱਠ ਦੇ ਵਿੱਚ ਕੋਈ ਇਹੋ ਜਿਹਾ ਇਨਸਾਨ ਹੈਗਾ ਜਿਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਅੱਖੀਂ ਦੇਖਿਆ ਹੋਏ? ਕਹਿੰਦੇ ਆ ਵੀ ਕੋਈ 100 ਕੁ ਸਾਲ ਦੀ ਉਮਰ ਦਾ ਇੱਕ ਬਜ਼ੁਰਗ ਉੱਠਿਆ, ਉਹਨੇ ਕਿਹਾ ਕਿ ਮੈਂ 5 ਕੁ ਸਾਲ ਦਾ ਸੀ, ਅਨੰਦਪੁਰ ਸਾਹਿਬ ਦੇ ਵਿੱਚ ਆਪਣੇ ਬਾਬੇ ਦੇ ਨਾਲ ਗਿਆ ਸੀ, ਉਦੋਂ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦੇਖਿਆ ਸੀ। ਸ਼ੇਰੇ ਪੰਜਾਬ ਨੇ ਆ ਕੇ ਘੁੱਟ ਕੇ ਉਸ ਬਜ਼ੁਰਗ ਦੇ ਪੈਰ ਫੜ ਲਏ ਤੇ ਕਿਹਾ ਕਿ ਜਿਵੇਂ ਦਾ ਤੈਨੂੰ ਬਾਬਾ ਉਸ ਵੇਲੇ ਮਹਿਸੂਸ ਹੋਇਆ ਹੋਏਗਾ ਦਸਵੇਂ ਪਾਤਸ਼ਾਹ ਨੂੰ ਵੇਖ ਕੇ, ਅੱਜ ਮੈਨੂੰ ਤੇਰੇ ਦਰਸ਼ਨ ਕਰਕੇ ਵੀ ਉਦਾਂ ਦਾ ਹੀ ਆਨੰਦ ਆ ਰਿਹਾ ਹੈ, ਜਿਵੇਂ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਤੱਕ ਲਿਆ ਹੋਏ। ਇਹ ਹੈ ਸਾਡੇ ਰਾਜੇ ਦੀ ਨਿਮਰਤਾ, ਜਿਹਨੇ ਆਪਣੀ ਤਾਜਪੋਸ਼ੀ ਤੇ ਵੀ ਆਪਣੇ ਗੁਰੂ ਸਾਹਿਬ ਨੂੰ ਯਾਦ ਰੱਖਿਆ।
ਬੰਨਿਆ ਡੋਲੇ ਤੇ ਕੋਹਿਨੂਰ ਹੁੰਦਾ ਸੀ ਹੈ ਉਹਦੇ ਬੰਨਿਆ।